ਹੜ੍ਹ ਪੀੜਤ ਖੇਤਰਾਂ ਵਿੱਚ ਗੰਦੇ ਪਾਣੀ ਕਾਰਨ ਫੈਲ ਰਹੀਆਂ ਬਿਮਾਰੀਆਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅੰਗ ਸੰਗ ਫਾਉਂਡੇਸ਼ਨ ਵੱਲੋਂ ਮੈਡੀਕਲ ਕੈਂਪ ਵਿੱਚ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਤਹਿਤ ਹੀ ਅੰਗ ਸੰਗ ਫਾਉਂਡੇਸ਼ਨ ਦਿੱਲੀ ਦੇ ਚੇਅਰਮੈਨ ਅਮਰਜੀਤ ਸਿੰਘ ਬਾਲੀਆ, ਕਮਲਜੀਤ ਕੌਰ, ਇੰਦਰਜੀਤ ਸਿੰਘ, ਪੰਮੀ ਕੌਰ ਸਮੇਤ ਪਰਿਵਾਰ ਸੁਰਮੀਤ ਸਿੰਘ, ਸੋਨੀ ਕੌਰ, ਪ੍ਰਭ ਸਿਮਰਨ ਸਿੰਘ, ਜਸਨੀਤਾ ਕੌਰ, ਐਸ ਤ੍ਰਿਪਾਠੀ, ਪੂਨਮ ਨੰਦਾ ਦੀ ਅਗਵਾਈ ਹੇਠ ਸਰਹੱਦੀ ਪਿੰਡ ਨੇਪਾਲ ਦੇ ਆਸ-ਪਾਸ ਪਿੰਡਾਂ ਦੇ ਲੋਕਾਂ ਵਿੱਚ ਮੈਡੀਕਲ ਸਹੂਲਤਾਂ ਦੇਣ ਦੇ ਉਪਰਾਲੇ ਨਾਲ ਮੈਡੀਕਲ ਕੈਂਪ ਵਿੱਚ ਦਵਾਈਆਂ ਵੰਡਣ ਦੀ ਸੇਵਾ ਕੀਤੀ ਗਈ। ਇਸ ਮੌਕੇ ਅੰਗ ਸੰਗ ਫਾਉਂਡੇਸ਼ਨ ਦੀ ਟੀਮ ਵੱਲੋਂ ਇਨ੍ਹਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਕੰਬਲ ਅਤੇ ਮੱਛਰਦਾਨੀਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਅਵਤਾਰ ਸਿੰਘ ਤੇ ਬਲਜੀਤ ਸਿੰਘ ਗੱਗੋ ਮਹਲ ਵੱਲੋਂ ਅੰਗ ਸੰਗ ਫਾਉਂਡੇਸ਼ਨ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕੀਤੀ ਜਾ ਰਹੀ ਸੇਵਾ ਦੀ ਸ਼ਲਾਘਾ ਕਰਦਾ ਉਹਨਾਂ ਆਖਿਆ ਕਿ ਫਾਉਂਡੇਸ਼ਨ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ।
ਕੈਂਪ ਲਾਇਆ ਜੀ, ਬਹੁਤ ਧੰਨਵਾਦ ਇਹਨਾਂ ਦਾ ਜੀ। ਅਸੀਂ ਦੇਣ ਨਹੀਂ ਦੇ ਸਕਦੇ, ਜੋ ਲੋੜਵੰਦ ਲੋਕ ਆ ਦਵਾਈਆਂ ਦਿੱਤੀਆਂ ਜੀ ਉਹਨਾਂ ਨੂੰ। ਮੇਰੇ ਸਰਦਾਰ ਸ਼੍ਰੋਮਣੀ ਕਮੇਟੀ ਦੇ ਵੀਰ ਆਏ ਨੇ ਨਾਲ ਲੈ ਕੇ, ਬਹੁਤ ਧੰਨਵਾਦ ਜੀ ਇਹਨਾਂ ਜੀ ਆਇਆਂ ਨੂੰ ਆ ਜੀ।
ਅਸੀਂ ਦਿੱਲੀ ਤੋਂ ਆਏ ਹਾਂ ਦਵਾਈਆਂ ਦੇ ਲੈ ਕੇ, ਜਿਹੜੇ ਹੜ੍ਹ ਪੀੜਤ ਜਿਹੜੇ ਹੈਗੇ ਨੇ, ਜਿਹੜਾ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਬਿਮਾਰ ਨੇ ਹੜ੍ਹਾਂ ਤੋਂ ਬਾਅਦ, ਅਸੀਂ ਉਹ ਦਵਾਈਆਂ ਦੀ ਦਵਾਈਆਂ ਦੀ ਸੇਵਾ ਕਰ ਰਹੇ ਹਾਂ। ਤੇ ਕੱਲ੍ਹ ਦੂਜੇ ਪਿੰਡ 'ਚ ਅਸੀਂ ਗਏ ਸੀ, ਅੱਜ ਅਸੀਂ ਨੇਪਾਲ ਪਿੰਡ 'ਚ ਆਏ ਹਾਂ ਤੇ ਅੱਗੇ ਅਸੀਂ ਹੋਰ ਜਿਸ ਪਿੰਡਾਂ 'ਚ ਜ਼ਰੂਰਤ ਹੋਏਗੀ, ਮੈਡੀਕਲ ਕੈਂਪ ਲੱਗੇ ਹੋਏ ਨੇ, ਉੱਥੇ ਜਾ ਕੇ ਅਸੀਂ ਦਵਾਈਆਂ ਦੀ ਸੇਵਾ ਕਰ ਰਹੇ ਹਾਂ। ਤੇ ਅਸੀਂ ਹੋਰ ਵੀ ਜਿੱਥੇ ਜਿੱਥੇ ਜ਼ਰੂਰਤ ਹੋਏਗੀ, ਅਸੀਂ ਉੱਥੇ ਇੱਕ ਸੇਵਾ ਕਰਾਂਗੇ। ਨਾਲ ਅਸੀਂ ਕੰਬਲਾਂ ਦੀ ਤੇ ਮੱਛਰਦਾਨੀਆਂ ਦੀ ਵੀ ਸੇਵਾ ਕਰ ਰਹੇ ਹਾਂ। ਜਿੱਥੇ ਜਿੱਥੇ ਲੋੜ ਹੈਗੀ, ਅਸੀਂ ਉੱਥੇ ਦੇ ਜਾ ਰਹੇ ਹਾਂ। ਤੇ ਅੱਗੇ ਜੋ ਵੀ ਜ਼ਰੂਰਤ ਹੋਏਗੀ, ਜਿਵੇਂ ਕਿਸਾਨਾਂ ਨੂੰ ਲੋੜ ਹੈਗੀ ਹੈ, ਉਹਨਾਂ ਨੂੰ ਬੀਜ ਤੇ ਖਾਦ ਦੀ ਲੋੜ ਹੈਗੀ ਹੈ, ਕਿਉਂਕਿ ਹੁਣ ਦੁਬਾਰਾ ਖੇਤੀ ਕਰਨੀ ਹੈ, ਉਸ ਵਿੱਚ ਅਸੀਂ ਸਹਾਇਤਾ ਕਰ ਰਹੇ ਹਾਂ। ਜਿੰਨੀ ਸਾਡੇ ਕੋਲ ਹੋ ਸਕੇ, ਅਸੀਂ ਆਪਣੇ ਜਾਤੀ ਤੌਰ ਤੇ ਅਸੀਂ ਸਾਰੀ ਸੇਵਾ ਨਿਭਾਵਾਂਗੇ।
ਸਰਦਾਰ ਅਮਰਜੀਤ ਸਿੰਘ ਜੀ ਵਾਲੀਆ ਸਾਹਿਬ ਦਿੱਲੀ ਤੋਂ ਆਏ ਨੇ। ਉਹਨਾਂ ਦੀ ਮਿਸਿਜ ਕਮਲਜੀਤ ਕੌਰ, ਪੂਰਾ ਪਰਿਵਾਰ ਉਹਨਾਂ ਦਾ। ਬਹੁਤ ਇਲਾਕੇ 'ਚ ਹੜ੍ਹ ਪੀੜਤ ਪਰਿਵਾਰ ਜਿਹੜੇ ਨੇ, ਸਾਡਾ ਅਜਨਾਲਾ ਖਾਸ ਕਰਕੇ ਚੋਗਾਵਾਂ ਬਲਾਕ, ਹਰਸ਼ਾ ਛੀਨਾ, ਬਹੁਤ ਜ਼ਿਆਦਾ ਜਿਹੜਾ ਪਿੰਡ ਪ੍ਰਭਾਵਿਤ ਨੇ ਇੱਥੇ ਪਾਣੀ ਤੋਂ। ਹੜ੍ਹ ਪੀੜਤ ਲੋਕ ਨੇ ਜਿਨ੍ਹਾਂ ਦੀ ਫਸਲਾਂ ਵੀ ਤਬਾਹ ਹੋ ਗਈਆਂ ਨੇ। ਬਹੁਤ ਵਿਚਾਰੇ ਮਾਤੜ ਸਾਥੀ ਜਿਹੜੇ ਦਵਾਈ ਤੋਂ ਲੋੜਵੰਦ ਲੋਕ ਨੇ, ਉਹਨਾਂ ਦੀ ਬਹੁਤ ਵੱਡੀ ਸਹਾਇਤਾ ਕਰ ਰਹੇ ਨੇ, ਜਿਹੜੇ ਇੱਥੇ ਫ੍ਰੀ ਕੈਂਪ ਲਾ ਕੇ ਵਧੀਆ ਸਕਿਨ ਤੱਕ ਦਵਾਈਆਂ, ਬਹੁਤ ਮਹਿੰਗੀਆਂ ਦਵਾਈਆਂ, ਬੱਚਿਆਂ ਦੀਆਂ ਦਵਾਈਆਂ ਜਿਹੜੀਆਂ ਮੁਹੱਈਆ ਕਰਵਾਈਆਂ। ਇਹਨਾਂ ਹੋਰ ਵੀ ਸਾਨੂੰ ਵਿਸ਼ਵਾਸ ਦਵਾਇਆ ਕਿ ਜਿੰਨੇ ਵੀ ਇਲਾਕੇ 'ਚ ਕੈਂਪ ਹੋਰ ਹੋਣਗੇ, ਅਸੀਂ ਉਹਨਾਂ 'ਚ ਦਵਾਈਆਂ ਜਿਹੜੀਆਂ ਪੂਰੀ ਤਨਦੇਹੀ ਨਾਲ ਅਸੀਂ ਪਹੁੰਚਾਵਾਂਗੇ। ਜਿੰਨੀ ਵੀ ਸਾਡੀ ਲੋੜ ਤੋਂ ਵੱਧ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਕਿਰਪਾ ਕਰਨ, ਅਸੀਂ ਉਹਨਾਂ ਕੈਂਪਾਂ 'ਚ ਦਵਾਈ ਜਿਹੜੀ ਮੁਹੱਈਆ ਕਰਾਵਾਂਗੇ। ਫਿਰ ਇਹਨਾਂ ਨੇ ਅੱਜ ਸਾਡੇ ਕੋਲ ਹੋਰ ਵੀ ਦੋ ਢਾਈ ਸੌ ਕੰਬਲ ਵੀ ਇਹਨਾਂ ਨੇ ਸਾਨੂੰ ਭੇਜਿਆ, ਮੱਛਰਦਾਨੀਆਂ ਭੇਜੀਆਂ। ਇਹਨਾਂ ਕਿਹਾ ਉਹ ਕੁਝ ਪਰਿਵਾਰ ਉਹ ਵੇਖੋ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਆ, ਉਹ ਪਰਿਵਾਰਾਂ ਨੂੰ ਕੰਬਲ ਅਤੇ ਉਹ ਬੱਚਿਆਂ ਵਾਸਤੇ, ਤੁਹਾਨੂੰ ਪਤਾ ਅੱਜ ਕੱਲ੍ਹ ਮੱਛਰ ਬਹੁਤ ਜ਼ਿਆਦਾ ਪਾਣੀ ਕਰਕੇ ਹੋ ਰਿਹਾ, ਮੱਛਰ ਕਰ ਮੱਛਰਦਾਨੀਆਂ ਉਹਨਾਂ ਵਾਸਤੇ, ਬੱਚਿਆਂ ਵਾਸਤੇ ਵੀ ਜ਼ਰੂਰਮੰਦ ਜ਼ਰੂਰਤ ਆ ਬਹੁਤ ਜ਼ਿਆਦਾ, ਕਿਉਂਕਿ ਪਾਣੀ ਕਾਰਨ ਮੱਛਰ ਬਹੁਤ ਆ।
ਅਤੇ ਉਹ ਵੀ ਸਾਨੂੰ ਇਹਨਾਂ ਮੁਹੱਈਆ ਕਰਵਾਈਆਂ ਨੇ ਅਤੇ ਲੋੜਵੰਦ ਪਰਿਵਾਰਾਂ ਨੂੰ ਦਿੱਤੀਆਂ ਜਾਣ, ਜਿਨ੍ਹਾਂ ਨੂੰ ਜਿਹੜੇ ਨਹੀਂ ਖਰੀਦ ਸਕਦੇ ਉਹਨਾਂ ਨੂੰ ਉਹ ਕੰਬਲ ਅਤੇ ਉਹਨਾਂ ਨੂੰ ਉਹ ਚਾਨਣੀਆਂ ਜਿਹੜੀਆਂ ਜਿਹੜੀਆਂ ਮੱਛਰਦਾਨੀਆਂ ਉਹ ਦਿੱਤੀਆਂ ਜਾਣ। ਅਤੇ ਬਹੁਤ ਧੰਨਵਾਦ ਇਹਨਾਂ ਧੰਨਵਾਦੀ ਇਹਨਾਂ ਦੇ। ਇਹਨਾਂ ਕਿਹਾ ਤੇ ਅਸੀਂ ਹੋਰ ਵੀ ਉਪਰਾਲੇ ਕਰਾਂਗੇ, ਕੋਈ ਨਾ ਕੋਈ ਕਿਸਾਨ ਜਿਹੜੇ ਮਾਤੜ ਸਾਥੀ, ਬਹੁਤ ਜ਼ਿਆਦਾ ਮਾਤੜ ਸਾਥੀ ਕਿਸਾਨ ਨੇ, ਕਿੱਲੇ ਦੋ ਕਿੱਲੇ ਵਾਲੇ, ਜਿੰਨੇ ਵੀ ਸਾਡੀ ਮਹਾਰਾਜ ਨੇ ਕਿਰਪਾ ਕੀਤੀ ਅਸੀਂ ਉਹਨਾਂ ਦੀ ਕਣਕ ਵੀ ਬਿਜਾਈ ਕਰਾਵਾਂਗੇ। ਜੋ ਵੀ ਸਾਡੇ ਕੋਲ ਮਾਲੀ ਮਦਦ ਹੋਈ ਅਸੀਂ ਜ਼ਰੂਰ ਪਰਿਵਾਰਾਂ ਨਾਲ ਗੱਲ ਕਰਕੇ ਹੋਰ ਆਪਣੇ ਸਾਕ ਸੰਬੰਧੀਆਂ ਨਾਲ ਗੱਲ ਕਰਕੇ ਅਤੇ ਮਦਦ ਕਰਾਂਗੇ। ਇਹਨਾਂ ਦੇ ਨਾਲ ਬੜਾ ਸਹਿਯੋਗ ਦਿੱਤਾ ਬੀਬੀ ਪਰਮਜੀ ਪੰਮੀਜੀਤ ਕੌਰ ਸਮੇਤ ਸਮੂਹ ਪਰਿਵਾਰ ਨੇ, ਸੁਮੀਤ ਸਿੰਘ ਸੋਨੀ, ਸਮੀਤ ਸਿੰਘ, ਸੋਨੀ ਕੌਰ, ਪ੍ਰਭ ਸ਼ਰਨ ਸਿੰਘ, ਬੀਬੀ ਸੁਮੀਤਾ ਕੌਰ ਅਤੇ ਪ੍ਰੋਫੈਸਰ ਤਰੀ ਤਰੀ ਪਾਠੀ ਅਤੇ ਪੂਨਮ ਨੰਦਾ ਜੀ, ਜਿਨ੍ਹਾਂ ਨੇ ਇਹਨਾਂ ਦੇ ਨਾਲ ਬਹੁਤ ਵੱਡਾ ਸਹਿਯੋਗ ਦਿੱਤਾ ਇਸ ਕੈਂਪਾਂ ਦੇ ਵਿੱਚ ਜਾਣ ਵਾਸਤੇ। ਅਤੇ ਇਹਨਾਂ ਸਾਰਿਆਂ ਦਾ ਅਸੀਂ ਸਮੂਹ ਸਾਰੇ ਪਰਿਵਾਰਾਂ ਦਾ ਧੰਨਵਾਦ ਹਾਂ ਅਤੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਇਸ ਪਰਿਵਾਰ ਨੂੰ ਇੱਦਾਂ ਬਲ ਬਖਸ਼ੋ ਮਹਾਰਾਜ, ਇਹ ਹੋਰ ਵੀ ਪਰਿਵਾਰਾਂ ਦੀ ਇੱਦਾਂ ਹੀ ਸੇਵਾ ਕਰਦੇ ਰਹਿਣ ਅਤੇ ਗੁਰੂ ਰਾਮਦਾਸ ਜੀ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।